ਇੰਸਟਾ ਫੈਮਿਲੀ, ਕਿੱਦਾਂ ਸਾਰੇ? I hope ਠੀਕ ਹੋਵੋਗੇ। ਮੈਂ ਨਾ ਇੱਕ ਗੱਲ ਕਰਨੀ ਸੀ ਆ ਕਾਲੋ ਬਾਰੇ। ਇਹ ਕਾਲੋ, ਅੱਜ ਤੱਕ ਕਾਲੋ ਮੈਂ ਤੈਨੂੰ ਕਾਲੋ ਨਹੀਂ ਕਿਹਾ। ਮੈਂ ਲੋਕਾਂ ਨੂੰ ਵੀ ਕਹਿੰਦੀ ਸੀ ਵੀ ਨਾ ਕਹੋ, ਚੱਲ ਰੰਗ ਤਾਂ ਦੋ ਹੀ ਹੁੰਦੇ ਆ, ਹਨਾ। ਤੂੰ ਇੰਨੀ ਘਟੀਆ, ਇੰਨੀ ਘਟੀਆ ਹੋਵੇਂਗੀ, ਮੈਂ ਅੱਜ ਤੱਕ ਵੀ ਨਹੀਂ ਸੋਚਿਆ ਸੀਗਾ। ਕਾਲੋ, ਤੇਰੀ ਸ਼ਕਲ ਨਹੀਂ ਚੱਜ ਦੀ, ਤੇਰੇ ਗਿੱਟੇ ਨਹੀਂ ਚੱਜ ਦੇ, ਤੂੰ ਗੱਲ ਤਾਂ ਚੱਜ ਦੀ ਕਰ ਲਿਆ ਕਰ। ਇੰਨੀ ਘਟੀਆ ਤੂੰ। ਪ੍ਰਭੂ ਬਾਰੇ ਝਾੜੂ ਚੱਕ ਕੇ ਤੁਸੀਂ ਕੀ ਕਰੀ ਜਾਂਦੇ ਹੋ? ਸਾਡਾ ਕਮਲਾ ਟੋਲਾ, ਤੁਹਾਡਾ ਕਮਲਾ ਟੋਲਾ। ਤੁਸੀਂ ਕਮਲੇ ਨਹੀਂ, ਤੁਸੀਂ ਹਿੱਲੇ ਦਿਮਾਗ ਵਾਲੇ ਹੋ, ਜਿਹੜੇ ਕਹਿੰਦੇ ਹੁੰਦੇ ਆ ਕਿ ਨਾਲੀ ਦੇ ਕੀੜੇ ਹੋ ਤੁਸੀਂ, ਕੀੜੇ। ਇੰਨੀ ਅਕਲ ਨਹੀਂ ਵੀ ਚੱਲ ਤੁਸੀਂ ਕੁਛ ਵੀ ਬਣਾਓ, ਇਹ ਕੀ ਮਤਲਬ ਆ ਤੁਸੀਂ ਪ੍ਰਭੂ ਦਾ ਮਜ਼ਾਕ? ਮੈਂ ਅੱਜ ਦੇਖੀ ਆ ਤੇਰੀ ਵੀਡੀਓ ਕਾਲੋ। ਕਾਲੋ, ਜੀ ਕਰਦਾ ਤੈਨੂੰ ਘਰੇ ਆ ਕੇ ਭੰਨ ਕੇ ਜਾਵਾਂ, ਬੇਸਵਾਦੀ ਸ਼ਕਲ ਆ ਤੇਰੀ। ਜੇ ਸ਼ਕਲ ਨਹੀਂ ਚੱਜ ਦੀ, ਗੱਲ ਚੱਜ ਦੀ ਕਰ ਲਾ। ਮੈਂ ਤੈਨੂੰ ਕਦੇ ਮਾੜਾ ਨਹੀਂ ਕਿਹਾ ਸੀ। ਮੇਰਾ ਹੁਣ ਨਾ ਵੀਡੀਓ ਦੇਖ ਕੇ ਜੀ ਕਰ ਰਿਹਾ ਗਾ ਵੀ ਤੇਰੇ ਆ ਕੇ ਨਾ ਲਾਹ ਕੇ ਛਿੱਤਰ ਮਾਰਾਂ। ਬੋਲ ਸਮਰ ਤੂੰ ਵੀ ਕੁਛ।
ਇਹ ਬਹੁਤ ਗਲਤ ਆ ਤੁਹਾਡੇ ਲਈ। ਤੁਸੀਂ ਕਿਸੇ ਦੇ ਧਰਮ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਸਿੱਖ ਜਿਹੜੇ ਮੁਸਲਿਮ ਸਾਰੇ ਇੱਕ ਨੇ। ਤੁਸੀਂ ਇੰਨਾ ਉਹ ਨਾ ਕਰਿਆ ਕਰੋ, ਤਾਂ ਹੀ ਆਪਣੇ ਪੰਜਾਬ ਖਰਾਬ ਹੁੰਦਾ, ਲੜਾਈਆਂ ਹੁੰਦੀਆਂ। ਪਹਿਲਾਂ ਆਪਣੇ ਦੇਸ਼ 'ਚ ਲੜਾਈ ਤਾਂ ਹੀ ਹੋਈ ਸੀ। ਤੁਸੀਂ ਧਰਮ ਬਦਲ ਦਿੰਦੇ ਹੋ, ਇਹਨਾਂ ਨੂੰ ਗੋਰਿਆਂ ਦਾ ਬਾਬਾ ਕਹਿੰਦੇ ਹੋ। ਇਹ ਸਾਰਿਆਂ ਦਾ ਇੱਕ ਰੱਬ।
ਤੂੰ ਕਾਲੋ ਬਾਰੇ ਬੋਲ ਵੀ ਤੇਰੀ ਸ਼ਕਲ ਨਹੀਂ ਚੱਜ ਦੀ, ਗੱਲ ਤਾਂ ਚੱਜ ਦੀ ਕਰ ਲਾ। ਕਾਲੋ, ਜੀ ਕਰਦਾ ਨਾ ਮੈਂ ਤੈਨੂੰ ਘਰੇ ਆ ਕੇ ਭੰਨ ਕੇ ਜਾਵਾਂ। ਤੇਰੇ ਆ ਦੀਪ ਜੀ ਨੂੰ, ਦੀਪ ਜੀ ਨੂੰ ਵੀ ਨੀ ਤੇਰੇ ਨੂੰ ਅਕਲ ਆਈ। ਤੇਰੇ ਖਸਮ ਨੂੰ, ਸੱਜਰੇ ਨੂੰ, ਲੋਕਾਂ ਕੋਲੇ ਤੂੰ ਕਹਿੰਦੀ ਆ ਮੈਂ ਉਹ ਆਂਗੀ, ਇੱਜ਼ਤ ਵਾਲੀ ਕੁੜੀ ਆ ਮੈਂ, ਤੇ ਤੂੰ ਰਾਤਾਂ ਲੋਕਾਂ ਦੇ ਘਰੇ ਕੱਟਦੀ ਆ, ਸਾਨੂੰ ਪਤਾ ਨੀਗਾ। ਠੀਕ ਆ, ਬੇਸ਼ਰਮੇ, ਬੇਸ਼ਰਮੇ। ਕਾਲੋ, ਤੈਨੂੰ ਘਰੇ ਆ ਕੇ ਭੰਨ ਕੇ ਜਾਊਂ। ਮੰਮੀ, ਪ੍ਰਭੂ ਝਾੜੂ ਲੈ ਕੇ ਪ੍ਰਭੂ ਬਾਰੇ ਮਾੜਾ ਬੋਲਦੀ ਕਾਲੋ, ਉਹ sonu kaur।
ਚਲ ਕੋਈ ਨੀ, ਬੋਲੀ ਜਾਂਦੇ।
ਕਾਲੋ, ਤੇਰਾ ਮੂੰਹ ਨਹੀਂ ਚੱਜ ਦਾ, ਗੱਲ ਤਾਂ ਚੱਜ ਦੀ ਕਰ ਲਿਆ ਕਰ।
ਹਾਂ।
ਆਪੇ ਭਰਨਗੀਆਂ, ਜਿਹੜਾ ਕੋਈ ਮਾੜਾ ਕਹਿਣਗੇ ਆਪੇ ਭਰਨਗੀਆਂ।
ਹਾਂ, ਮੈਂ ਅੱਜ ਤੱਕ ਸੱਚੀ ਕਾਲੋ, ਹੁਣ ਮੇਰਾ ਜੀ ਕਰੀ ਜਾਂਦਾ ਨਾ ਆ ਵੀਡੀਓ ਦੇਖ ਕੇ ਵੀ ਤੇ ਨਾ ਇੱਕ ਇਧਰੋਂ ਠੋਕਾਂ ਤੇ ਇੱਕ ਇਧਰੋਂ ਠੋਕਾਂ, ਠੀਕ ਆ। ਤੂੰ ਨਾ ਪਤਾ ਨਹੀਂ ਕੀ ਆ, ਮਰਾਸਣ ਆ, ਪਤਾ ਨਹੀਂ ਜੋਗਣ ਆ, ਪਤਾ ਨਹੀਂ ਤੂੰ ਕੀ ਆ, ਹਰਾਮ ਦੀ ਬੱਚੀ।